Kapil Sharma ਇੱਕ ਕਾਮੇਡੀਅਨ ਨੇ ਅਤੇ ਆਪਣਾ ਕਾਮੇਡੀ ਸ਼ੋਅ ਰਨ ਕਰਦੇ ਨੇ ਨੈਟਫਲਿਕਸ ਦੇ ਉੱਤੇ ਅਤੇ ਪਿਛਲੇ ਕੁਝ ਦਿਨਾਂ ਤੋਂ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। 4 ਦਿਨ ਪਹਿਲਾਂ ਲੁਧਿਆਣੇ ਦੇ ਵਿੱਚ ਇੱਕ FIR ਦਰਜ ਹੁੰਦੀ ਹੈ Kapil Sharma ਤੇ। ਕੀ ਰੀਜ਼ਨ ਆ, ਇੱਕ ਵਾਰੀ ਤੁਸੀਂ ਇਹ ਵੀਡੀਓ ਜ਼ਰੂਰ ਦੇਖੋ।
ये मेरा बेटा बन गया, कल को लोग क्या कहेंगे कि बादशाह अकबर के घर todarmal पैदा हुआ है।
ਗੱਲ ਸਾਰੀ ਇਸ ਕਲਿੱਪ ਤੋਂ ਜੁੜੀ ਹੋਈ ਆ। ਲੋਕਾਂ ਦਾ ਕਹਿਣਾ ਹੈ ਵੀ ਸਿੱਖ ਧਰਮ ਅਤੇ ਜੈਨ ਧਰਮ ਦਾ ਮਜ਼ਾਕ ਉਡਾਇਆ ਹੈ Kapil Sharma ਨੇ ਅਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਮਾਫੀ ਮੰਗੀ ਜਾਵੇ। ਪਰ ਇੱਕ ਗੱਲ ਦੋਸਤੋ, ਆਪਾਂ ਇੱਥੇ ਕਲੀਅਰ ਕਰ ਦੇਣਾ ਚਾਹੁੰਦੇ ਹਾਂ, ਆਪਾਂ Kapil Sharma ਦੇ ਪੱਖ ਦੇ ਵਿੱਚ ਨਹੀਂ ਆ, ਪਰ ਥੋੜ੍ਹਾ ਜਿਹਾ ਆਪਾਂ ਨੇ ਇਤਿਹਾਸ ਨੂੰ ਪੜ੍ਹਿਆ। ਇਤਿਹਾਸ ਦੇ ਵਿੱਚ ਇੱਕ ਰਾਜਾ todarmal ਵੀ ਸੀ, ਜੋ ਕਿ ਅਕਬਰ ਦੇ ਮੁਗਲ ਕਾਲ 'ਚ ਫਾਈਨੈਂਸ ਮਿਨਿਸਟਰ ਸੀ। ਦੂਜੇ ਇਤਿਹਾਸ ਦੇ ਵਿੱਚ todarmal ਰਹੇ ਨੇ, ਦੀਵਾਨ todarmal ਸਾਹਿਬ, ਜੋ ਕਿ ਵੈਲਥੀ ਮਰਚੈਂਟ ਸੀ ਸਰਹੰਦ ਦੇ, ਅਤੇ ਉਹਨਾਂ ਨੂੰ ਕੌਣ ਨਹੀਂ ਜਾਣਦਾ, ਜਿਨ੍ਹਾਂ ਨੇ ਸਰਹੰਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦਾ ਸੰਸਕਾਰ ਕੀਤਾ ਸੀ ਸੋਨੇ ਦੀਆਂ ਮੋਹਰਾਂ ਵਿਛਾ ਕੇ। ਜਿਵੇਂ ਆਪਾਂ ਜਾਣਦੇ ਹਾਂ, Kapil Sharma ਸਿੱਖ ਅਤੇ ਜੈਨ ਧਰਮ ਦੇ ਲੋਕਾਂ ਦੀ ਭਾਵਨਾਵਾਂ ਨਾਲ ਠੇਸ ਤਾਂ ਪਹੁੰਚਾ ਹੀ ਨਹੀਂ ਸਕਦਾ, ਕਿਉਂਕਿ Kapil Sharma ਖੁਦ ਸਿੱਖ ਰਿਚੁਅਲਸ ਨੂੰ ਫੋਲੋ ਕਰਦਾ ਆ। ਵਿਆਹ ਵੀ ਸਿੱਖ ਰਿਚੁਅਲਸ ਦੇ ਹਿਸਾਬ ਨਾਲ ਹੋਇਆ ਆ Kapil Sharma ਦਾ, ਤੁਸੀਂ ਦੇਖਿਆ ਹੋਵੇਗਾ। ਸ਼ਾਇਦ ਇਹ ਗੱਲ Kapil Sharma ਨੇ ਅਕਬਰ ਦੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਰਾਜਾ todarmal ਬਾਰੇ ਆਖੀ ਹੋਵੇ, ਪਰ ਲੋਕਾਂ ਨੇ ਇਤਿਹਾਸ ਦੇ ਵਿੱਚ ਧਿਆਨ ਹੀ ਨਹੀਂ ਮਾਰਿਆ ਵੀ ਇੱਕ todarmal ਅਕਬਰ ਦੇ ਸਮੇਂ ਦੇ ਵਿੱਚ ਵੀ ਸੀ। ਆਪਾਂ ਕਿਸੇ ਦਾ ਪੱਖ ਨਹੀਂ ਲੈਂਦੇ, ਪਰ ਆਪਾਂ ਨੇ ਇੱਕ ਫੈਕਟ ਕਲੀਅਰ ਕਰਨਾ ਸੀ ਜੋ ਹਲੇ ਤੱਕ ਲੋਕਾਂ ਤੱਕ ਨਹੀਂ ਪੁੱਜਿਆ। ਸੋ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।